ਸੀ ਆਹ ਹੁਣ ਕਹਿੰਦੇ ਨੇ ਇਹ ਤਾਂ ਜਮੀ, ਇਹਨੇ ਤਾਂ ਭੱਠੇ ਬਹਾਤਾ ਪੰਜਾਬ ਦਾ। ਕੋਈ ਦੱਸ ਦੋ, ਇੱਕ ਚੀਜ਼ ਕਰ ਦੋ ਸਹੀ ਇਹਨੇ ਕਰੀ ਹੋਵੇ। ਇਹਨੇ ਕਰਜ਼ਾ ਮਾਫੀ ਕਿਹਾ ਸੀ, ਕੋਈ ਕਰਜ਼ਾ ਮਾਫ ਕਰੇ? ਨਹੀਂ ਕਰਿਆ। ਦੱਸੋ ਕੋਈ ਵੀ ਚੀਜ਼। ਇੱਕ ਉਹ ਮਾਨ ਦੀ ਬੋਲੀ ਜਾਂਦੇ ਆ ਜੀ ਝਾੜੂ ਵਾਲਿਆਂ ਦੀ, ਸਾਨੂੰ ਇੱਕ ਵਾਰੀ ਮੌਕਾ ਦਿਓ, ਸਾਰੇ ਫਸਲਾਂ ਦਾ ਜੀ ਆਪ ਦੇਵਾਂਗੇ ਪੰਜਾਬ ਵੱਲੋਂ। ਉਹ ਮੁੜ ਕੇ ਹੀ ਨਹੀਂ ਪਤਾ ਗਾਇਬ ਕਿੱਧਰ ਹੋ ਗਈ। ਬੜਾ ਰੌਲਾ ਪਾਇਆ ਉਹਨੇ ਵੀ, ਵੀ ਅਸੀਂ ਮੂੰਗੀ ਤੇ ਦੇਵਾਂਗੇ, ਬਾਜਰੇ ਤੇ ਦੇਵਾਂਗੇ, ਮੱਕੀ ਤੇ ਦੇਵਾਂਗੇ। ਪਰ ਜਦੋਂ ਆਹ ਵੋਟਾਂ ਕੁਰਸੀ ਮਿਲ ਜਾਂਦੀ ਹੈ ਨਾ, ਇਹ ਕੁਰਸੀ ਦਾ ਇੰਨਾ ਨਸ਼ਾ ਚੜ੍ਹ ਜਾਂਦਾ ਹੈ, ਆ ਤੁਹਾਨੂੰ ਭੁੱਲ ਜਾਂਦਾ। ਲੈ ਮੈਂ ਤੁਹਾਨੂੰ ਸ਼ਰਤ ਲਾਉਣਾ ਇੱਕ, ਤੁਸੀਂ ਜਾਓ 4 ਮਹੀਨੇ ਸਾਰੇ ਕਰੂੰਗਾ, ਟੋਲ ਪਲਾਜ਼ੇ ਜਿਹੜੇ ਫਾਲਤੂ ਪਏ ਨੇ ਪਟਾ ਦੂੰਗਾ। ਜਦੋਂ ਕਿਸਾਨ ਪੜਦਾ ਹੈ, ਆਪਦੀ ਮਿਹਨਤ ਨਾਲ ਪੜਦਾ ਹੈ, ਤਾਂ ਆ ਕੇ ਫੋਰਸ ਲੱਗ ਜਾਂਦੀ ਹੈ। ਇਸ ਕਰਕੇ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹਨੂੰ ਸਾਫ਼ ਕਰਕੇ ਰਹਾਂਗੇ, ਕੋਈ ਗੱਲ ਨਹੀਂ, ਕਿੰਨੇ ਕੁਛ ਹੋ ਜੇ। ਪਰ ਮੈਂ ਕਹਿਣਾਗਾ ਵੀ ਆਪਾਂ ਜਿਹੜਾ ਮੋਰਚੇ ਜਿੱਤੇ ਨੇ, ਸ਼ਾਂਤਮਈ ਨਾਲ ਜਿੱਤੇ ਨੇ। ਇੱਕ ਬੈਡ ਮੈਂ ਕਿਸਾਨਾਂ ਦੇ ਮੰਨਦਾ, ਉਹਨਾਂ ਨੇ ਕਿਹਾ ਵੀ ਸ਼ਾਂਤ ਰਹਿਣਾ, ਉੱਥੇ ਵੀ ਬੋਲਦੇ ਵੀ ਸ਼ਾਂਤ ਰਹਿਣਾ। ਜਿੰਨਾ ਵੀ ਆਪਾਂ ਨੇ ਮੋਰਚੇ ਦਿੱਲੀ ਦੇ ਵਿੱਚ ਜਿੱਤੇ ਨੇ, ਪਹਿਲਾਂ ਦਿੱਲੀ ਦੇ ਵਿੱਚ ਮਾਓਵਾਦੀ, ਅੱਤਵਾਦੀ, ਕੀ ਕੁਛ ਨਹੀਂ ਕਿਹਾ ਗਿਆ। ਮੀਡੀਆ ਸਾਡੇ ਕੋਲ, ਅਸੀਂ ਪ੍ਰਸਾਦੇ ਪਾਣੀ ਜਦੋਂ ਤਿਆਰ ਕਰਦੇ ਸਾਡੇ ਕੋਲ ਆਉਂਦੇ, ਲਓ ਬਾਪੂ ਜੀ ਅਸੀਂ ਰੋਟੀਆਂ ਪਕਾਉਂਦੇ, ਉਹ ਸਾਰਾ ਦੇਖਣ ਆਉਂਦਾ ਸੀ। ਸਾਰਾ ਕੁਛ ਉਹਨਾਂ ਨੇ ਕਰਕੇ ਦੇਖ ਲਿਆ, ਦੁਕਾਨਾਂ ਵਾਲਿਆਂ ਨੂੰ ਡਰਾ ਕੇ ਦੇਖ ਲਿਆ, ਪਰ ਦੁਕਾਨਾਂ ਵਾਲੇ ਅੱਜ ਰੋਂਦੇ ਨੇ। ਦੁਕਾਨਾਂ ਵਾਲਿਆਂ ਨੂੰ ਚਾਅ ਚੜ੍ਹਿਆ ਪਿਆ ਵੀ ਦਿੱਲੀ ਕਿਸਾਨ ਫੇਰ ਆਉਣੇ ਨੇ। ਉਹਨਾਂ ਦੇ ਹੌਸਲੇ ਬੁਲੰਦ ਨੇ। ਕਿਉਂ ਹੌਸਲੇ ਬੁਲੰਦ ਨੇ? ਕਿਉਂਕਿ ਆਪਾਂ ਜਦੋਂ ਤੇ ਉਹਦੇ ਕਿਸਾਨੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਵੀ ਹਰਿਆਣੇ ਦੇ ਉਹ ਜਿਹੜੇ ਬਾਰਡਰ ਤੇ ਬੈਠੇ ਨੇ ਦੁਕਾਨਦਾਰ, ਉਹ ਕਹਿੰਦੇ ਆਓ ਅਸੀਂ ਤੁਹਾਡੇ ਵਾਸਤੇ ਸਭ ਕੁਝ ਤਿਆਰ ਕਰੀ ਬੈਠੇ ਖਾਣ ਪੀਣ ਦਾ। ਇਸ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਨੇ ਵੀ ਪੰਜਾਬ ਦਾ ਕਿਸਾਨ ਅੱਜ ਹੱਕੀ ਮੰਗਾਂ ਦੇ ਵਾਸਤੇ ਜੇ ਲੜਦਾ, ਲੜਾਈ ਲੜਦਾ ਹੈ, ਤਾਂ ਇਹਨਾਂ ਨੂੰ ਆਪ ਹੀ ਸੈਂਟਰ ਨੂੰ ਚਾਹੀਦਾ ਸੀ। ਮੋਦੀ ਕਹਿੰਦਾ ਸੀ 15 ਲੱਖ ਪਾ ਦੂੰ, ਆਇਆ ਕਿਸੇ ਦੇ? ਮੈਂ ਜਦੋਂ ਝਾੜੂ ਵਾਲੇ ਨੂੰ ਵੋਟਾਂ ਪਾਉਂਦੇ ਸੀ, ਮੈਂ ਦੇਖੀ ਗਿਆ, ਮੈਂ ਤਾਂ ਨਹੀਂ ਪਾਈ ਵੀ ਐਵੇਂ ਕਹਿਦਾ, ਮੈਂ ਖੜਾਂਗਾ, ਰੱਬ ਵਰਗੇ ਅਦਾਲਤ ਹੁੰਦੀ ਹੈ ਕਿ ਮੈਂ ਨਹੀਂ ਝਾੜੂ ਨੂੰ ਵੋਟ ਪਾਈ। ਤੇ ਬੁੜੀਆਂ ਲੈਣੇ ਤੇ ਲੱਗੇ ਗਿਆ, ਮੈਂ ਕਿ ਇੰਨੇ ਮੂਹਰੇ ਮਗਰ ਭੱਜੇ ਫਿਰਦੇ ਹੋ। ਉਹ ਕਹਿੰਦੀ ਤੁਹਾਨੂੰ ਨਹੀਂ ਪਤਾ ਪ੍ਰਧਾਨ ਜੀ, 1000 ਰੁਪਇਆ ਆਊਗਾ, ਕਿਸੇ ਨੇ ਸਾਨੂੰ ਦਿੱਤਾ ਨਹੀਂ, ਅਸੀਂ ਤੇ ਤਾਂ ਮੂਰਦੀ ਉਹਨੇ ਵੀ ਮੇਰਾ 1000 ਜੇਬ ਚੋਂ ਨਾ ਵਗ ਜੇ, ਵੀ ਭਗਵੰਤ ਮਾਨ ਕਹੇ ਵੀ ਉਹਨੇ ਵੋਟ ਨਹੀਂ ਮਾਈ ਨੇ ਪਾਈ, ਵੀ ਇਹਦਾ 1000 ਕੱਟ ਦੋ। ਉਹ 1000 ਦੇ ਭੁਲੇਖੇ ਦੇ ਵਿੱਚ ਤੁਸੀਂ ਜੋ ਲਾਈਨਾਂ ਲਾਈਆਂ, ਜੋ ਵੋਟਾਂ ਪਾਈਆਂ, ਤੁਸੀਂ ਦੇਖੇ ਨਹੀਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਮਾਨਸਾ ਜ਼ਿਲ੍ਹੇ ਦੇ ਦੋ ਥਾਵਾਂ ਤੇ ਇਕੱਠ ਕੀਤਾ, ਉਧਰੋਂ ਬਰੇਟੇ ਦੇ ਵਿੱਚ, ਉਧਰੋਂ ਭਿੱਖੀ ਬਲਾਕ ਦੇ ਢੈਬੀ ਦੇ ਉੱਤੇ, ਕਿਉਂਕਿ ਸੰਯੁਕਤ ਮੋਰਚੇ ਵੱਲੋਂ ਸਾਨੂੰ ਸੱਦਾ ਆਇਆ। ਕੱਲ੍ਹ ਮੀਟਿੰਗ ਹੋਈ ਸੀ ਜਲੰਧਰ ਦੇ ਵਿੱਚ, ਵੀ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਬੰਦ ਕਰਨੇ ਆ। ਅਸੀਂ ਵੀ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਵੱਡੀ ਗਿਣਤੀ 'ਚ ਮਾਨਸਾ ਜਿਹੜਾ ਢੈਪਈ ਟੋਲ ਪਲਾਜ਼ਾ ਗਾ, ਉਹਨੂੰ ਬੰਦ ਰੱਖਿਆ ਗਾ ਤੇ ਵੱਡੀ ਗਿਣਤੀ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਨੌਜਵਾਨ ਹਾਜ਼ਰ ਹੋਏ ਹੈ, ਕਿਉਂਕਿ ਜਿਹੜਾ ਦਿੱਲੀ ਦੇ ਵਿੱਚ ਸਾਡੇ ਹੱਕ ਮੰਗਦੇ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ ਸਰਕਾਰ ਨੇ, ਮੋਦੀ ਸਰਕਾਰ ਨੇ ਲਾਠੀਚਾਰਜ ਕੀਤਾ, ਖੱਟੜ ਸਰਕਾਰ ਨੇ ਮੂਹਰੇ ਵੱਡੇ ਵੱਡੇ ਟੋਏ ਪੱਟ ਕੇ ਹੱਦਬੰਦੀ ਕੀਤੀ ਹੈ ਵੀ ਪੰਜਾਬ ਨੂੰ ਐਂਟਰ ਨਹੀਂ ਹੋਣ ਦੇਵਾਂਗੇ, ਉਹਦੀ ਅਸੀਂ ਨਿਖੇਧੀ ਕਰੀ ਹੈ ਸਮੁੱਚੇ ਪੰਜਾਬ ਦੇ ਵਿੱਚ। ਕੱਲ੍ਹ ਨੂੰ 16 ਤਰੀਕ ਨੂੰ ਅਸੀਂ ਭਾਰਤ ਆ ਜਿਹੜਾ ਸਾਰਾ ਬੰਦ ਕਰਾਂਗੇ, ਟੋਟਲ ਭਾਰਤ ਬੰਦ ਕਰਾਂਗੇ ਤੇ ਪਰਸੋਂ ਨੂੰ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਦੀ ਕਾਲ ਦੇਵਾਂਗੇ। ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੱਕ ਮੰਗਦੇ ਲੋਕਾਂ ਨੂੰ ਕੋਈ ਵੀ ਸਰਕਾਰ ਨਾ ਪਹਿਲਾਂ ਦਬਾ ਸਕੀ ਹੈ ਤੇ ਨਾ ਦਬਾਏ। ਜਿੰਨੇ ਵੀ ਦਿੱਲੀ ਤੋਂ ਪਹਿਲਾਂ ਵਾਅਦੇ ਕੀਤੇ ਆ, ਕਾਨੂੰਨ ਇਕੱਲੇ ਰੱਦ ਕਰਾ ਲਏ ਅਸੀਂ, ਦੂਜੇ ਵਿਸ਼ਵਾਸ ਕਰਕੇ ਉੱਠੇ ਸੀਗੇ। ਜਿਹੜਾ ਅਸੀਂ ਮੋਦੀ ਸਰਕਾਰ ਨਾਲ ਵਿਸ਼ਵਾਸ ਕਰਕੇ ਉੱਠੇ ਸੀ, ਪਰ ਉਹ ਵਿਸ਼ਵਾਸਘਾਤ ਕੀਤਾ ਗਾ, ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਇਸੇ ਮੋਦੀ ਸਰਕਾਰ ਤੋਂ ਲਾਗੂ ਕਰਾਵਾਂਗੇ।
ਅੱਜ ਜਿਹੜਾ ਇਕੱਠ ਰੱਖਿਆ ਗਿਆ ਟੋਲ ਪਲਾਜ਼ੇ ਤੇ, ਸੰਯੁਕਤ ਮੋਰਚੇ ਵੱਲੋਂ ਸੱਦਾ ਆਇਆ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਅੱਜ ਜੋ ਢੈਪਈ ਦੇ ਨੇੜੇ ਟੋਲ ਪਲਾਜ਼ਾ ਪੈਂਦਾ, ਭੀਖੀ ਦੇ ਤੇ ਢੈਪਈ ਦੇ ਵਿਚਾਲੇ, ਉੱਥੇ ਸਾਡਾ ਅੱਜ ਵੱਡਾ ਇਕੱਠ ਰੱਖਿਆ ਗਿਆ ਸੀ ਬੀਕੇਯੂ ਡਕੌਂਦਾ ਭਾਰਤੀ ਕਿਸਾਨ ਯੂਨੀਅਨ ਵੱਲੋਂ। ਤੇ ਉੱਥੇ ਮਾਈਆਂ ਤੇ ਵੀਰ ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਤਾਂ ਉਹ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਦੇ ਲਈ ਸਾਨੂੰ ਸੱਦਾ ਆਇਆ ਸੀਗਾ ਸੰਯੁਕਤ ਮੋਰਚੇ ਦਾ, ਤੇ ਅਸੀਂ ਤਾਂ ਉੱਥੇ ਵੱਡਾ ਇਕੱਠ ਕਰਕੇ ਤੇ ਸਰਕਾਰ ਨੂੰ ਦਿਖਾਇਆ ਵੀ ਹਜੇ ਕਿਸਾਨ ਝੇਬਣ ਵਾਲੇ ਨਹੀਂ ਹਨ। ਇਹ ਮਾਈਆਂ ਤੇ ਵੀਰ ਬਜ਼ੁਰਗ ਸਾਰੇ ਸਾਡੇ ਨਾਲ ਨੇ, ਸਾਰੀਆਂ ਜਥੇਬੰਦੀਆਂ ਤੇ ਸੰਯੁਕਤ ਮੋਰਚੇ ਦੇ ਨਾਲ ਸਹਿਮਤ ਨੇ। ਅਸੀਂ ਅਗਲਾ ਪ੍ਰੋਗਰਾਮ ਗਾਹਾਂ।